ਆਹ ਤੁਸੀਂ ਦੇਖਿਆ ਹੋਵੇਗਾ ਵੀ ਹੁਣ ਨਾ ਸਰਾਧ ਚੱਲ ਰਹੇ ਆ, ਵੀ ਆਪਣੇ ਵੱਡੇ ਵਡੇਰਿਆਂ ਨੂੰ ਰੋਟੀ ਪਾਣੀ ਦਾ ਪ੍ਰਬੰਧ ਕਰਕੇ ਦਿੰਦੇ ਆ, ਵੀ ਖੀਰਾਂ ਦੇ ਵਿੱਚ ਘਿਓ, ਸਬਜ਼ੀ ਦੇ ਵਿੱਚ ਘਿਓ, ਰੋਟੀਆਂ ਘਿਓ ਦੇ ਨਾਲ ਚੋਪੜੀਆਂ ਹੁੰਦੀਆਂ। ਕੋਈ ਥਾਲ ਲੈ ਕੇ ਗੁਰਦੁਆਰੇ ਜਾਂਦਾ, ਕੋਈ ਮੰਦਰ ਦੇ ਵਿੱਚ ਜਾਂਦਾ, ਵੀ ਸਾਡੇ ਵੱਡੇ ਵਡੇਰਿਆਂ ਨੂੰ ਅਸੀਂ ਸਰਾਧ ਖਵਾਉਣਾ। ਕਿਸੇ ਵਿਦਵਾਨ ਨੇ ਇੱਕ ਕਹਾਣੀ ਲਿਖੀ, ਬੜੀ ਖੂਬਸੂਰਤ ਹੈ। ਉਹ ਕਹਿੰਦਾ, ਪੰਡਤ ਦਾ ਕੰਮ ਨਾ ਚੱਲਿਆ, ਰਜਿਸਟਰ ਖੋਲ੍ਹਿਆ ਤੇ ਉਹਨੇ ਵੇਖਿਆ ਵੀ ਐਸ ਜੱਟ ਨੇ ਆਪਣੇ ਪਿਓ ਦਾ ਸਰਾਧ ਨਹੀਂ ਕਰਾਇਆ, ਉਹਦੇ ਕੋਲ ਚਲਾ ਗਿਆ। ਜੱਟ ਨੂੰ ਕਹਿੰਦਾ ਪੰਡਤ, ਕਹਿੰਦਾ ਵੀ ਤੂੰ ਇਸ ਵਾਰ ਸਰਾਧ ਨਹੀਂ ਕਰਵਾਇਆ, ਤੇ ਸਰਾਧ ਕਰਵਾ, ਉੱਥੇ ਤਾਂ ਬੈਠਾ ਤੇਰਾ ਪਿਤਾ ਭੁੱਖ ਦੇ ਨਾਲ ਮਰਨ ਡਿਆ ਵਾ, ਉੱਥੇ ਮਾਤ ਲੋਕ ਦੇ ਵਿੱਚ ਉਹਦੇ ਕੋਲ ਤਾਂ ਰੋਟੀ ਪਹੁੰਚੀ ਨਹੀਂ ਹੈ। ਜੱਟ ਕਹਿੰਦਾ ਵੀ ਅੱਛਾ। ਕਹਿੰਦਾ ਸਰਾਧ ਕਿੰਨੇ ਦਾ ਹੋਣਾ? ਕਹਿੰਦਾ 100 ਰੁਪਈਏ ਦਾ। ਜੱਟ ਕਹਿੰਦਾ ਇੰਨੇ ਨਹੀਂ ਹੈਗੇ। ਕਹਿੰਦਾ ਫਿਰ ਹੋਰ ਕੋਈ ਮਸਲਾ ਹੱਲ ਹੁੰਦਾ ਤੇ ਦੇਖ ਲੈ। ਕਹਿੰਦਾ ਪਰ ਸਰਾਧੀ ਹੋ ਜੂ। ਸਰਾਧੀ ਕਿੰਨੇ ਦੇ ਵਿੱਚ ਹੁੰਦੀ? ਜੱਟ ਨੇ ਪੁੱਛਿਆ। ਕਹਿੰਦਾ ਵੀ 20 ਰੁਪਏ ਦੇ ਵਿੱਚ। ਪੰਡਤ ਕਹਿੰਦਾ 20 ਦੇ ਵਿੱਚ ਹੋ ਜੂਗੀ ਸਰਾਧੀ। ਕਹਿੰਦਾ ਚੱਲ ਠੀਕ ਆ, 20 ਕੁ ਮੈਂ ਕਰ ਦੂੰ। ਕਹਿੰਦਾ ਸਰਾਧੀ ਦੇ ਵਿੱਚ ਕੀ ਕਰਨਾ ਹੁੰਦਾ? ਪੰਡਤ ਕਹਿੰਦਾ ਸਰਾਧੀ ਦੇ ਵਿੱਚ ਜਿਹੜਾ ਮੰਤਰ ਮੈਂ ਪੜ੍ਹੂੰਗਾ, ਉਹ ਤੂੰ ਪਿੱਛੇ ਪਿੱਛੇ ਪੜ੍ਹਨਾ। ਜੱਟ ਕਹਿੰਦਾ ਵੀ ਠੀਕ ਆ। ਤੇ ਜਿਹੜਾ ਮੰਤਰ ਮੈਂ ਪੜ੍ਹੂੰਗਾ, ਪਿੱਛੇ ਪਿੱਛੇ ਪੜ੍ਹਨਾ। ਜੱਟ ਨੇ ਵੀ ਉਹੀ ਕੁਝ ਕਹਿ ਤਾ। ਜੱਟ ਦਾ ਇਰਾਦਾ ਕਿਤੇ ਮੰਤਰ ਹੀ ਚੱਲਣ ਡਿਆ। ਪੰਡਤ ਕਹਿੰਦਾ ਮੈਂ ਤੈਨੂੰ ਕਹਿਣਾ ਚੁੱਪ ਕਰ। ਜੱਟ ਨੇ ਵੀ ਕਹਿ ਤਾ, ਮੈਂ ਤੈਨੂੰ ਕਹਿਣਾ ਚੁੱਪ ਕਰ। ਪੰਡਤ ਕਹਿਣ ਲੱਗਾ ਗੁੱਸੇ ਦੇ ਵਿੱਚ ਆ, ਉਹ ਤੈਨੂੰ ਸੁਣਦਾ ਨਹੀਂ, ਮੈਂ ਤੈਨੂੰ ਕਹਿਣਾ ਚੁੱਪ ਕਰ। ਜੱਟ ਦਾ ਇਰਾਦਾ ਕਿਤੇ ਮੰਤਰ ਹੀ ਚੱਲਣ ਡਿਆ। ਕਹਿੰਦਾ ਉਹ ਤੈਨੂੰ ਸੁਣਦਾ ਨਹੀਂ, ਮੈਂ ਤੈਨੂੰ ਕਹਿਣਾ ਚੁੱਪ ਕਰ। ਜੱਟ ਨੇ ਵੀ ਮਗਰ ਇਹੋ ਕਹਿ ਤਾ। ਜਦੋਂ ਐਦਾਂ ਕਹਿ ਤਾ, ਪੰਡਤ ਨੂੰ ਗੁੱਸਾ ਆਇਆ, ਉਹਨੇ ਵੱਟ ਕੇ ਚਪੇੜ ਮਾਰੀ ਜੱਟ ਦੇ। ਜੱਟ ਦਾ ਇਰਾਦਾ ਮੰਤਰ ਹੀ ਚੱਲਣ ਡਿਆ। ਜੱਟ ਨੇ ਵੀ ਕੱਢ ਕੇ ਸੱਜੇ ਹੱਥ ਦੀ ਪੰਡਤ ਦੇ ਗੱਲ੍ਹ ਤੇ ਮਾਰੀ, ਪੰਡਤ ਭੁੰਜੇ ਡਿੱਗ ਪਿਆ। ਪੰਡਤ ਨੇ ਉੱਠ ਕੇ ਦੋ ਮਾਰੀਆਂ, ਜੱਟ ਨੇ ਵੀ ਦੋ ਮਾਰੀਆਂ, ਉਹਦਾ ਇਰਾਦਾ ਮੰਤਰ ਹੀ ਚੱਲਣ ਡਿਆ। ਚਪੇੜੋ ਚਪੇੜੀ ਹੋ ਗਏ ਤੇ ਜਿਹੜਾ ਪੰਡਤ ਸੀ ਉਹ ਭੁੰਜੇ ਡਿੱਗ ਪਿਆ। ਉਹ ਮੁੱਕਿਓ ਮੁੱਕੀ ਹੋਣ ਦੇ ਜੱਟ ਦਾ ਤੇ ਇਰਾਦਾ, ਜੱਟ ਦੇ ਹੱਥ ਬੜੇ ਭਾਰੇ ਸੀ, ਪੰਡਤ ਸਾਡੇ ਵਰਗਾ ਵਿਹਲਾ ਸੀ। ਉਹ ਜਦੋਂ ਪੰਡਤ ਥੱਲੇ ਬੇਹੋਸ਼ ਹੋ ਗਿਆ ਤੇ ਫੇਰ ਉੱਠਿਆ, ਉਹਦੀ ਜਾਗ ਖੁੱਲ੍ਹੀ, ਕਹਿੰਦਾ ਜੱਟ, ਅਜੇ ਤਾਂ ਕੱਲੀ ਸਰਾਧੀ ਕਰਨ ਨੂੰ ਕਿਹਾ ਸੀ, ਜੇਕਰ ਸਰਾਧ ਹੁੰਦਾ ਮੇਰਾ ਤੇ ਅੱਜ ਹੀ ਭੋਗ ਪਾ ਤਾ ਸੀ। ਸਾਡੇ ਬਜ਼ੁਰਗ ਤਾਂ ਇਹਨੂੰ ਮਜ਼ਾਕ ਦੇ ਵਿੱਚ ਸਮਝਦੇ ਹੁੰਦੇ ਸੀ। ਅੱਜ ਜਿਹੜੇ ਸਰਾਧਾਂ ਦੇ ਪਿੱਛੇ ਅਸੀਂ ਭੱਜੇ ਫਿਰਦੇ ਆਂ। ਪਾਤਸ਼ਾਹ ਜੀ ਦੀ ਬਾਣੀ ਨੇ ਕਿਹਾ, ਜੀਵਤ ਪਿੱਤਰ ਨਾ ਮਾਨੈ ਕੋਊ, ਮੋਏ ਸਰਾਧ ਕਰਾਈ। ਉਹ ਜਿਉਂਦੇ ਜੀ ਆਪਣੇ ਬਜ਼ੁਰਗਾਂ ਨੂੰ ਰਜਾਓ, ਜਿਉਂਦੇ ਜੀ ਭੋਜਨ ਦਓ, ਜਿਉਂਦੇ ਜੀ ਦਾਲਾਂ ਦੇ ਵਿੱਚ ਘਿਓ, ਰੋਟੀਆਂ ਚੋਪੜ ਚੋਪੜ ਕੇ ਦਓ, ਲੱਤਾਂ ਬਾਹਾਂ ਦੀ ਮਾਲਿਸ਼ ਕਰੋ। ਬਜ਼ੁਰਗਾਂ ਦੀ ਸੇਵਾ ਕਰਨੀ ਜਿਉਂਦੇ ਜੀ ਕਰੋ। ਮਰਿਆਂ ਦੇ ਮੂੰਹ ਦੇ ਵਿੱਚ ਤਾਂ ਅਸੀਂ ਘਿਓ ਤੁੰਨੀ ਜਾਂਦੇ ਆਂ ਬੁੱਕ ਭਰ ਭਰ ਕੇ। ਮਰਿਆਂ ਦੇ ਉੱਪਰ 100-100 ਖੱਫਣ ਪਾਇਆ ਹੁੰਦਾ ਬਜ਼ੁਰਗਾਂ ਦੇ ਉੱਪਰ ਵੀ ਸ਼ਾਇਦ ਹੁਣ ਹੀ ਅਸੀਂ ਸਾਰੀ ਸੇਵਾ ਕਰਨੀ ਹੈ, ਮਰ ਕੇ, ਜਦੋਂ ਬਜ਼ੁਰਗ ਮਰ ਗਿਆ ਉਦੋਂ ਹੀ ਸੇਵਾ ਕਰਨੀ ਹੈ।